ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਤੇ ਤੰਦਰੁਸਤ ਹੋਵੋਗੇ। ਤੇ ਆਪਾਂ ਬਣਾਉਣ ਲੱਗੇ ਸੀ ਅੱਜ ਛੋਲਿਆਂ ਦੀ ਸਬਜ਼ੀ। ਕੌਲਾ ਆਪਾਂ ਇੱਕ ਪਾਇਆ ਸੀਗਾ ਕਾਲੇ ਛੋਲਿਆਂ ਦਾ ਤੇ ਅੱਧਾ ਕੌਲਾ ਚਿੱਟੇ ਛੋਲਿਆਂ ਦਾ। ਤੇ ਲਾਈਟ ਚੱਲਦੀ ਪਈ ਸੀਗੀ, ਮੈਂ ਕਿਹਾ ਹੁਣ ਆਪਾਂ ਇਹਨਾਂ ਨੂੰ ਇੰਡਕਸ਼ਨ ਤੇ ਹੀ ਚਾਰ ਵਿਸਲ ਲਵਾ ਕੇ ਰੱਖ ਦਿੰਨੇ ਆ। ਹਾਲੇ ਆਪਾਂ ਸਵੇਰ ਦਾ ਕੰਮ ਹੀ ਨਿਬੇੜਿਆ ਸੀਗਾ, 11:30 ਦਾ ਟਾਈਮ ਹੀ ਸੀਗਾ। ਚੱਲ ਉਬਾਲ ਕੇ ਧਰ ਦਿੰਨੇ ਆ, ਤੜਕਾ ਆਪਾਂ ਸ਼ਾਮ ਨੂੰ ਲਾਵਾਂਗੇ। ਹੁਣ ਦਿਨ ਛੋਟੇ ਜਿਹੇ ਨੇ, ਮਤਲਬ ਸਵੇਰ ਦਾ ਕੰਮ ਨਿਬੜਦੇ ਹੀ ਦੁਪਹਿਰ ਦਾ ਤੇ ਨਾਲ ਹੀ ਸ਼ਾਮ ਦਾ ਸ਼ੁਰੂ ਹੋ ਜਾਂਦਾ। ਫਿਰ ਥੋੜ੍ਹੀ ਜਿਹੀ ਤਿਆਰੀ ਤੇ ਤਕਰੀਬਨ ਨਾ ਦੁਪਹਿਰ ਨੂੰ ਹੀ ਕਰਕੇ ਰੱਖਣੀ ਪੈਂਦੀ ਹੈ। ਤੇ ਆਪਾਂ ਵਿੱਚ 3 ਕੁ ਚਮਚੇ ਨਮਕ ਤੇ ਅੱਧਾ ਕੁ ਚਮਚਾ ਆਪਾਂ ਪਾਇਆ ਸੀਗਾ ਮਸਾਲੇ ਦਾ, ਚਲੋ ਵਿੱਚ ਮਿਕਸ ਹੋ ਜਾਏਗਾ ਥੋੜ੍ਹਾ ਜਿਹਾ। ਸਰਦੀਆਂ ਵਿੱਚ ਤੇ ਨਾ ਕੰਮ ਦੀ ਸਮਝ ਹੀ ਨਹੀਂ ਆਉਂਦੀ ਹੈਗੀ, ਮਤਲਬ ਸਾਰਾ ਦਿਨ ਕਰਦਿਆਂ ਹੀ ਲੰਘ ਜਾਂਦਾ। ਤੇ ਉਸ ਤੋਂ ਮਗਰੋਂ ਇਹ ਦੁਪਹਿਰ ਦਾ ਟਾਈਮ ਹੈ, ਆਪਾਂ ਚਾਹ ਚੂਹ ਤੋਂ ਨਿਬੇੜ ਕੇ ਅੱਧੇ ਕੁ ਪਿਆਜ਼ ਆਪਾਂ ਚਟਨੀ ਵਾਸਤੇ ਚੀਰ ਲਏ ਸੀਗੇ ਤੇ ਕੁਛ ਆਪਾਂ ਮਸਾਲਾ ਛੋਲਿਆਂ ਦੀ ਸਬਜ਼ੀ ਦਾ ਬਣਾਉਣਾ ਸੀਗਾ, ਉਹਦੇ ਲਈ ਚੀਰ ਲਏ ਸੀਗੇ। ਅਦਰਕ ਵੀ ਵਿੱਚ ਹੀ ਚੀਰ ਲਿਆ ਸੀਗਾ, ਵਿੱਚ ਹੀ ਹਰੀਆਂ ਮਿਰਚਾਂ ਪਾ ਲਾਂਗੇ ਤੇ ਦੋ ਕੁ ਟਮਾਟਰ ਚੀਰ ਲਾਂਗੇ ਵਿੱਚ ਹੀ। ਜਿੱਥੇ 4-5 ਦਾ ਟਾਈਮ ਹੋ ਜਾਂਦਾ, ਉਦੋਂ ਮਗਰੋਂ ਤੇ ਬਸ ਛੇਤੀ ਹੋਈ ਰਾਤ ਜਿਹੀ ਪੈਣ ਲੱਗ ਜਾਂਦੀ ਹੈ। ਜਿਵੇਂ ਗਰਮੀਆਂ ਹੁੰਦੀਆਂ ਨੇ, ਆਪਾਂ 9-10 ਵਜੇ ਤੱਕ ਰਸੋਈ 'ਚ ਲੱਗੇ ਰਹਿੰਦੇ ਹਾਂ, ਪਰ ਸਰਦੀਆਂ ਵਿੱਚ ਤੇ ਐਵੇਂ ਹੁੰਦਾ ਬਸ 8 ਕੁ ਵਜੇ ਤੱਕ ਆਪਾਂ ਫ੍ਰੀ ਹੋ ਜਾਈਏ। ਹਾਂ, ਜਿਨ੍ਹਾਂ ਦੇ ਚਲੋ ਨੌਕਰੀ ਨਾਕਰੀ ਤੋਂ ਕਿਸੇ ਆਉਣਾ ਹੁੰਦਾ, ਉਹਨਾਂ ਦਾ ਲੇਟ ਹੁੰਦਾ ਕੰਮ, ਪਰ ਆਪਾਂ ਤਾਂ ਜਿਵੇਂ 8 ਕੁ ਵਜੇ, 8:30 ਵਜੇ ਤੱਕ ਰਹਿਣ ਨੂੰ ਨਿਬੇੜ ਲਈਦਾ। ਇੱਧਰ ਆਪਾਂ ਹੁਣ ਤੜਕਾ ਲਾ ਲੈਂਦੇ ਹਾਂ। ਤੇਲ ਵਿੱਚ ਜੀਰਾ ਥੋੜ੍ਹਾ ਜਿਹਾ ਫਰਾਈ ਕਰ ਲਿਆ ਸੀ, ਹੁਣ ਆਪਾਂ ਮਸਾਲਾ ਪਾ ਲੈਂਦੇ ਹਾਂ। ਟਮਾਟਰ ਪਾਈ ਸੀ ਨਾ ਵਿੱਚ, ਜਿਵੇਂ ਟਮਾਟਰ ਪਾਣੀ ਜਿਹਾ ਹੁੰਦਾ।
ਹਾਂਜੀ, ਜੇ ਵੀਡੀਓ ਵਧੀਆ ਲੱਗਦੀ ਨਾ ਤੇ ਲਾਈਕ, ਸਬਸਕ੍ਰਾਈਬ ਤੇ ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਆ ਕਰੋ। ਕੁਝ ਮਸਾਲੇ ਮਸਾਲੇਦਾਨੀ 'ਚ ਖਤਮ ਹੋਏ ਸੀਗੇ, ਆਪਾਂ ਕੋਲ ਪਾ ਲੈਂਦੇ ਹਾਂ ਤੇ ਕੋਲ ਹੀ ਆਪਾਂ ਆਟਾ ਛਾਣ ਕੇ ਧਰ ਲਿਆ ਸੀਗਾ। ਸ਼ਾਮ ਨੂੰ ਤੇ ਮਤਲਬ ਬਹੁਤ ਸਪੀਡ ਫੜਨੀ ਪੈਂਦੀ ਕੰਮ ਕਰਨ ਲਈ। ਤੇ ਹਲਦੀ ਪਾ ਲੈਂਦੇ ਹਾਂ। ਮਿਰਚਾਂ ਕੁਛ ਪਾ ਲਈਆਂ ਸੀਗੀਆਂ ਹਰੀਆਂ, ਥੋੜ੍ਹੀਆਂ ਜਿਹੀਆਂ ਲਾਲ ਪਾ ਲੈਂਦੇ ਹਾਂ। ਕੁਛ ਧਨੀਆ ਮਸਾਲਾ ਤੇ ਨਮਕ ਪਾ ਲੈਂਦੇ ਹਾਂ। ਕੁਛ ਪਹਿਲਾਂ ਵੀ ਪਾਇਆ ਸੀਗਾ, ਥੋੜ੍ਹਾ ਜਿਹਾ ਹੋਰ ਪਾ ਲੈਂਦੇ ਹਾਂ ਤੇ ਮਸਾਲੇ ਨੂੰ ਭੁੱਜਣ ਵਾਸਤੇ ਧਰ ਦਿੰਦੇ ਹਾਂ। ਘੱਟ ਤੇ ਧਰਾਂਗੇ ਤਾਂ ਜੋ ਬਹੁਤ ਸੋਹਣਾ ਭੁੱਜ ਜਾਂਦਾ। ਬਹੁਤ ਸੋਹਣਾ ਮਸਾਲਾ ਭੁੱਜ ਗਿਆ, ਇਹਨੂੰ ਤੇਲ ਛੱਡਣ ਲੱਗ ਗਿਆ। ਕੁਛ ਥੋੜ੍ਹੇ ਜਿਹੇ ਛੋਲੇ ਆਪਾਂ ਗ੍ਰੈਂਡ ਕੀਤੇ ਸੀਗੇ ਤਰੀ ਸੰਘਣੀ ਕਰਨ ਵਾਸਤੇ, ਇਹਨਾਂ ਨੂੰ ਵੀ ਵਿੱਚ ਇੱਕ ਵਾਰੀ ਭੁੰਨ ਲਾਂਗੇ ਮਸਾਲੇ ਦੇ। ਜੇ ਐਵੇਂ ਹੀ ਪਾ ਲਈਏ ਸਬਜ਼ੀ ਵਿੱਚ ਫਿਰ ਕੱਚੇ ਕੱਚੇ ਜਿਹੇ ਲੱਗਦੀ ਹੈ, ਜਿਵੇਂ ਤਰੀ ਸੰਘਣੀ ਸੰਘਣੀ ਨਹੀਂ ਲੱਗਦੀ ਹੈਗੀ। ਇਹਨੂੰ ਵੀ ਆਪਾਂ ਇੱਕ ਵਾਰੀ ਭੁੰਨ ਲਾਂਗੇ ਤੇ ਐਨ ਵਧੀਆ ਇਹ ਵੀ ਭੁੱਜ ਗਿਆ। ਤੇ ਹੁਣ ਤੇ ਨਾ ਧਨੀਏ ਦੀ ਬੜੀ ਵਧੀਆ ਮੌਜ ਏ, ਥੋੜ੍ਹਾ ਥੋੜ੍ਹਾ ਹੋ ਗਿਆ, ਪਾ ਲਈਦਾ ਸਬਜ਼ੀ ਵਿੱਚ ਬਹੁਤ ਸੋਹਣੀ ਵਾਸ਼ਨਾ ਆਉਂਦੀ ਧਨੀਏ ਦੀ। ਗਰਮੀਆਂ 'ਚ ਚਲੋ ਸੁੱਕਾ ਪਾਉਣਾ ਪੈਂਦਾ, ਹੁਣ ਸਰਦੀਆਂ ਦੇ ਵਿੱਚ ਹਰਾ ਧਨੀਆ ਵਾਧੂ ਹੋ ਜਾਂਦਾ। ਤੇ ਮਸਾਲਾ ਆਪਣਾ ਭੁੱਜ ਗਿਆ ਸੀਗਾ ਤੇ ਹੁਣ ਆਪਾਂ ਸਬਜ਼ੀ ਵਿੱਚ ਪਾ ਲੈਂਦੇ ਹਾਂ ਤੇ ਇੱਕ ਵਿਸਲ ਹੋਰ ਮਰਵਾਵਾਂਗੇ ਤਾਂ ਜੋ ਐਨ ਮਸਾਲਾ ਸਬਜ਼ੀ ਦੇ ਵਿੱਚ ਰਸ ਜਾਂਦਾ। ਇਹ ਸਬਜ਼ੀਆਂ ਜਿਹੜੀਆਂ ਆਪਾਂ ਬਣਾਉਂਦੇ ਹਾਂ ਤਰੀ ਵਾਲੀਆਂ, ਇਹਨਾਂ ਨੂੰ ਟਾਈਮ ਲੱਗ ਜਾਂਦਾ ਥੋੜ੍ਹਾ ਜਿਹਾ।
ਤੇ ਲਓ ਜੀ, ਹੁਣ ਆਪਣਾ ਕੰਮ ਨਿਬੜ ਗਿਆ ਸੀ ਤੇ ਆਪਾਂ ਇੱਕ ਵਿਸਲ ਮਰਾਉਣ ਵਾਲੀ ਧਰਤੀ ਹੈ ਕੁੱਕਰ ਤੇ। ਤੇ ਇੱਧਰ ਆਪਾਂ ਬਣਾਵਾਂਗੇ ਕੋਲ ਔਲਿਆਂ ਦੀ ਚਟਨੀ। ਧਨੀਆ ਪਾ ਲੈਂਦੇ ਹਾਂ, ਕੁਛ ਪਿਆਜ਼ ਪਾ ਲਾਂਗੇ, ਇੱਕ ਦੋ ਕੁ ਪੀਸ ਛੋਟੇ ਛੋਟੇ ਅਦਰਕ ਦੇ। ਸਰਦੀ ਵਿੱਚ ਨਾ ਇਹੋ ਜਿਹੀਆਂ ਚੀਜ਼ਾਂ ਜ਼ਿਆਦੀਆਂ ਸਵਾਦ ਲੱਗਦੀਆਂ ਨੇ, ਕਿਉਂਕਿ ਹਰਿਆਲੀ ਇਹਨਾਂ ਵਿੱਚ ਜ਼ਿਆਦਾ ਹੁੰਦੀ ਹੈ। ਤੇ ਚਾਰ ਕੁ ਆਪਾਂ ਆਂਵਲੇ ਚੀਰ ਕੇ ਪਾਵਾਂਗੇ। ਜੇ ਸਟੋਰ ਕਰਕੇ ਰੱਖਣੀ ਹੋਵੇ ਚਟਨੀ 3-4 ਦਿਨਾਂ ਵਾਸਤੇ, ਤੇ ਕੱਲੀ ਧਨੀਏ ਦੀ ਤੇ ਆਂਵਲਾ ਦੀ ਚੀਰ ਕੇ ਗ੍ਰੈਂਡ ਕਰਕੇ ਧਰ ਦਿਓ। ਇਹ ਤੇ ਇਹ ਆ ਨਾ, ਚਲੋ ਜਿਵੇਂ ਅਸੀਂ ਬਣਾਉਣੀ ਹੈ, ਸਾਡੀ ਤਾਂ ਇੱਕ ਦਿਨ ਦੀ ਇਹ ਗੱਲ ਏ ਖਾਣੀ, ਕਿਉਂਕਿ ਬੱਚੇ ਵੀ ਸ਼ੌਂਕ ਨਾਲ ਖਾ ਲੈਂਦੇ ਨੇ ਚਟਨੀ। ਤੇ ਨਮਕ ਪਾਉਣਾ ਮੈਂ ਭੁੱਲ ਗਈ ਸੀ, ਉਹ ਬਾਅਦ 'ਚੋਂ ਪਾਇਆ। ਤੇ ਚਟਨੀ ਆਪਣੀ ਬਣ ਕੇ ਤਿਆਰ ਏ। ਤੇ ਇੱਧਰ ਆਪਾਂ ਆਟਾ ਗੁੰਨ ਲਿਆ ਸੀ ਤੇ ਨਾਲ ਬਣਾਉਣੀਆਂ ਨੇ ਪੂੜੀਆਂ। ਤੇ ਸਬਜ਼ੀ ਆਪਣੀ ਬਣ ਕੇ ਤਿਆਰ ਏ। ਤਰੀ ਵਾਲੀ ਬਣਾਈ ਸੀ ਥੋੜ੍ਹੀ ਜਿਹੀ, ਕਿਉਂਕਿ ਡੈਡੀ ਸਾਡੇ ਜ਼ਿਆਦਾ ਕਰਕੇ ਚਾਵਲ ਖਾਂਦੇ ਨੇ ਛੋਲਿਆਂ ਦੀ ਸਬਜ਼ੀ ਨਾਲ, ਤੇ ਉਹ ਸੰਘਣੀ ਸਬਜ਼ੀ ਨਹੀਂ ਖਾਂਦੇ ਹੈਗੇ। ਤੇ ਲੋ ਜੀ, ਇੱਧਰ ਆਪਾਂ ਹੁਣ ਪੂੜੀਆਂ ਬਣਾ ਲੈਂਦੇ ਹਾਂ। 6:30, 6:45 ਦਾ ਟਾਈਮ ਹੋ ਗਿਆ ਸੀ। ਇਹ ਕਾਫੀ ਦਿਨਾਂ ਦੀ ਬੱਚਿਆਂ ਦੀ ਡਿਮਾਂਡ ਸੀਗੀ, ਚਲ ਅੱਜ ਕਿਹਾ ਕਿ ਸਬਜ਼ੀ ਵੀ ਛੋਲਿਆਂ ਦੀ ਬਣਾਈਏ ਤੇ ਬਣਾ ਦਿੰਨੇ ਆ। ਚਲੋ ਇਹੋ ਜਿਹੇ ਮੌਸਮ 'ਚ ਤੇ ਬਣਾ ਕੇ ਦੇਣੀਆਂ ਕੋਈ ਔਖੀਆਂ ਨਹੀਂ ਲੱਗਦੀਆਂ, ਗਰਮੀਆਂ 'ਚ ਲੱਗਦਾ ਜਿਵੇਂ ਗਰਮੀ ਕਰਕੇ।
ਜਿਹਨੇ ਫੁਲਕੇ ਖਾਣੇ ਨੇ ਕੋਈ ਫੁਲਕੇ ਖਾ ਲੇਗਾ, ਜਿਹਨੇ ਪੂੜੀਆਂ ਖਾਣੀਆਂ ਨੇ ਪੂੜੀਆਂ ਖਾ ਲੈਣਗੇ। ਆਓ ਤੇ ਤੁਸੀਂ ਵੀ ਛਕੋ। ਤੇ ਨਾਲ ਛੋਲਿਆਂ ਦੀ ਸਬਜ਼ੀ ਨਾਲ ਪੁਦੀਨੇ ਦਾ ਤੇ ਧਨੀਏ ਦਾ ਰਾਇਤਾ ਪਾਇਆ ਸੀ, ਨਾਲ ਔਲਿਆਂ ਦੀ ਚਟਨੀ ਤੇ ਨਾਲ ਪੂੜੀਆਂ।